GuruAmardas ਸਾਹਿਬ ਪਾਤਸ਼ਾਹ ਦੇ ਦਰ ਦੇ ਉੱਪਰ ਅਕਬਰ ਬਾਦਸ਼ਾਹ ਆਉਂਦਾ ਹੈ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦੇ ਦਰ ਦੇ ਉੱਤੇ ਆਗਿਆ ਮੰਗਦਾ ਹੈ। ਸਿੱਖ ਨੇ ਆ ਕੇ ਕਿਹਾ, ਗੁਰੂ ਅਮਰਦਾਸ ਸਾਹਿਬ, ਬਾਦਸ਼ਾਹ ਅਕਬਰ ਆਇਆ, ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ। ਗੁਰੂ ਅਮਰਦਾਸ ਸਾਹਿਬ ਨੇ ਕਿਹਾ, ਸਾਡੇ ਘਰ ਦੀ ਮਰਿਆਦਾ ਰੰਕ ਤੇ ਰਾਜੇ ਲਈ ਇੱਕੋ ਜਿਹੀ ਹੈ, ਪਹਿਲਾਂ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਕੇ ਦਰਸ਼ਨ ਫੇਰ ਦੇਵਾਂਗੇ। ਇਹ ਇਹ ਗੁਰੂ ਅਮਰਦਾਸ ਸਾਹਿਬ ਦੇ ਘਰ ਦੀ ਮਰਿਆਦਾ। ਇੱਥੇ ਇਹ ਨਹੀਂ ਹੈ ਵੀ ਗਰੀਬ ਆ ਜਾਏ ਤੇ ਪਿੱਛੇ ਬਿਠਾ ਦਿਓ, ਲੀਡਰ ਆਏ ਤੇ ਸਰੋਪਾ ਪਾ ਦਿਓ। ਮਾਫ ਕਰਨਾ, ਅੱਜ ਕੱਲ੍ਹ ਇਹੀ ਹੋ ਰਿਹਾ। ਜੇ ਕੋਈ ਲੀਡਰ ਗੁਰੂ ਦਰਬਾਰ ਵਿੱਚ ਆ ਕੇ ਸਰੋਪਾ ਪਾ ਦਿਓ ਜੀ ਉਹਦੇ। ਇੱਥੇ ਅਕਬਰ ਬਾਦਸ਼ਾਹ ਆਇਆ, ਉਹਨੂੰ ਵੀ ਕਿਹਾ ਜਾਂਦਾ ਹੈ ਤੇਰੇ ਲਈ ਵੀ ਮਰਿਆਦਾ ਉਹੀ ਹੈ ਜਿਹੜੀ ਆਮ ਸਿੱਖ ਦੇ ਲਈ ਹੈ। ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕ, ਉਸ ਤੋਂ ਬਾਅਦ ਦਰਸ਼ਨ ਕਰਨ ਦਿੱਤੇ ਜਾਣਗੇ। ਔਰ ਹੋਇਆ ਗੁਰਮੁਖੋ, ਉਹ ਉਹ ਭਾਵਨਾ ਨਾਲ ਦਰਸ਼ਨ ਕਰਨ ਵਾਸਤੇ ਆਇਆ ਸੀ। ਉਹਨੇ ਲੰਗਰ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ, ਇੰਨਾ ਨਿਹਾਲ ਹੋਇਆ, ਇੱਧਰਲੇ ਪਾਸੇ ਹਿੰਦੂ ਬੈਠਾ ਹੈ, ਇੱਧਰਲੇ ਪਾਸੇ ਮੁਸਲਮਾਨ ਬੈਠਾ ਹੈ, ਸਾਹਮਣੇ ਵਾਲੇ ਪਾਸੇ ਕੋਈ ਗਰੀਬ ਦਿਹਾੜੀਦਾਰ ਮਜ਼ਦੂਰ ਬੈਠਾ ਹੈ ਤੇ ਵਿੱਚ ਅਕਬਰ ਬਾਦਸ਼ਾਹ ਬੈਠਾ ਹੈ। ਇੰਨਾ ਨਿਹਾਲ ਹੋਇਆ ਵੀ ਇੰਨਾ ਉੱਚਾ ਸਿਧਾਂਤ ਵੀ ਸਾਰੇ ਇੱਕੋ ਥਾਂ ਤੇ ਬੈਠੇ। ਗੁਰੂ ਅਮਰਦਾਸ ਸਾਹਿਬ ਦੇ ਦਰਬਾਰ ਵਿੱਚ ਗਿਆ, ਹੱਥ ਬੰਨ੍ਹ ਕੇ ਕਹਿੰਦਾ, ਗੁਰੂ ਅਮਰਦਾਸ ਸਾਹਿਬ ਪਾਤਸ਼ਾਹ, ਤੁਹਾਡੇ ਲੰਗਰ ਦੀ ਰਵਾਇਤ ਇੰਨੀ ਚੰਗੀ ਹੈ, ਮੇਰਾ ਮਨ ਪ੍ਰਸੰਨ ਹੋਇਆ, ਜਿੰਨਾ ਲੰਗਰ ਦਾ ਅੱਜ ਤੋਂ ਬਾਅਦ ਖਰਚਾ ਮੈਂ ਦੇਵਾਂਗਾ। ਇਹ ਆਫਰ ਕੀਤੀ ਗੁਰੂ ਅਮਰਦਾਸ ਸਾਹਿਬ ਨੂੰ ਵੀ ਅੱਜ ਤੋਂ ਬਾਅਦ ਜਿੰਨਾ ਲੰਗਰ ਦਾ ਖਰਚਾ ਮੈਂ ਦੇਵਾਂਗਾ। ਗੁਰੂ ਅਮਰਦਾਸ ਸਾਹਿਬ ਕਹਿੰਦੇ, ਨਹੀਂ ਅਕਬਰ ਬਾਦਸ਼ਾਹ, ਬਿਲਕੁਲ ਨਹੀਂ, ਜਿਹੜਾ ਇਹ ਗੁਰੂ ਨਾਨਕ ਦੇ ਘਰ ਦਾ ਲੰਗਰ ਹੈ, ਇਹ ਗਰੀਬਾਂ ਗੁਰੂ ਕੇ ਸਿੱਖਾਂ ਦੀ ਕਿਰਤ ਕਮਾਈ ਦੇ ਨਾਲ ਚੱਲਦਾ, ਤੇਰੇ ਵਰਗੇ ਬਾਦਸ਼ਾਹ ਦੇ ਖਜ਼ਾਨੇ ਨਾਲ ਨਹੀਂ ਚੱਲੇਗਾ। ਇਹ ਸਾਡੇ ਸਿੱਖਾਂ ਦੀ ਦਸਵੰਧ ਦੀ ਕਮਾਈ ਨਾਲ ਚੱਲੇਗਾ, ਇਹ ਬਾਦਸ਼ਾਹ ਦੇ ਦਰਬਾਰਾਂ ਦੇ ਖਜ਼ਾਨੇ ਨਾਲ ਨਹੀਂ ਚੱਲੇਗਾ। ਪਰ ਉਹ ਆਫਰ ਠੁਕਰਾ ਦਿੱਤੀ। ਕਈ ਸੈਂਕੜੇ ਏਕੜ ਜ਼ਮੀਨ ਦਾ ਪੱਟਾ ਅਕਬਰ ਬਾਦਸ਼ਾਹ ਕਹਿੰਦਾ ਮੈਂ ਗੁਰੂ ਘਰ ਦੇ ਨਾਲ ਲਗਵਾ ਦਿੰਦਾ। ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਨਹੀਂ, ਸਾਨੂੰ ਕੋਈ ਬਾਦਸ਼ਾਹ ਦੀਆਂ ਜ਼ਮੀਨਾਂ ਦੀ ਲੋੜ ਨਹੀਂ ਹੈ। ਹੱਥ ਬੰਨ੍ਹ ਕਹਿੰਦਾ, ਪਾਤਸ਼ਾਹ, ਕੁਛ ਤੇ ਭੇਟਾ ਪ੍ਰਵਾਨ ਕਰੋ, ਮੈਂ ਤੁਹਾਡੇ ਦਰ ਦੇ ਉੱਤੇ ਆਇਆ। ਤੇ ਗੁਰੂ ਅਮਰਦਾਸ ਸਾਹਿਬ ਨੇ ਕਿਹਾ ਸੀ ਕੁਛ ਕਰਨਾ ਚਾਹੁੰਦਾ ਸਾਡੇ ਲਈ? ਕਹਿਣ ਲੱਗਾ, ਜੀ ਹਾਂ। ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ, ਅਕਬਰ ਬਾਦਸ਼ਾਹ, ਤੇਰੇ ਇਸ ਰਾਜ ਦੇ ਵਿੱਚ, ਤੇਰੇ ਸਮਰਾਜ ਦੇ ਵਿੱਚ ਇੱਥੇ ਪਤੀ ਮਰ ਜਾਂਦਾ ਤੇ ਜਿਉਂਦੀਆਂ ਇਸਤਰੀਆਂ ਨੂੰ ਸਾੜ ਦਿੱਤਾ ਜਾਂਦਾ ਹੈ। ਜੇ ਕੁਛ ਕਰਨਾ ਚਾਹੁੰਦਾ ਤੇ ਹੁਕਮ ਲਾਗੂ ਕਰ, ਅੱਜ ਤੋਂ ਬਾਅਦ ਸਤੀ ਨਹੀਂ ਕਿਸੇ ਨੂੰ ਕੀਤਾ ਜਾਏਗਾ। ਔਰ ਗੁਰਮੁਖੋ, ਅਕਬਰ ਬਾਦਸ਼ਾਹ ਨੇ ਹੁਕਮ ਜਾਰੀ ਕੀਤਾ ਕਿ ਮੇਰੇ ਰਾਜ ਦੇ ਵਿੱਚ ਕਿਸੇ ਵੀ ਇਸਤਰੀ ਨੂੰ ਸਤੀ ਨਹੀਂ ਕੀਤਾ ਜਾਏਗਾ। ਇਹ ਹੁਕਮ ਜਾਰੀ ਕਰਵਾਉਣ ਵਾਲੇ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ। ਉਸ ਤੋਂ ਅੱਗੇ ਚੱਲੇ, ਵਿਧਵਾ ਵਿਆਹ ਦੀ ਆਰੰਭਤਾ GuruAmardas ਸਾਹਿਬ ਪਾਤਸ਼ਾਹ ਨੇ ਕੀਤੀ। ਨੌਜਵਾਨ ਇਸਤਰੀ ਦਾ ਪਤੀ ਚੜ੍ਹਾਈ ਕਰ ਜਾਣਾ, ਉਹਨੂੰ ਸਾਰੀ ਜ਼ਿੰਦਗੀ ਵਿਧਵਾ ਰਹਿਣਾ ਪੈਂਦਾ ਸੀ। ਜੇ ਪਤਨੀ ਚੜ੍ਹਾਈ ਕਰ ਜਾਣੀ ਤੇ ਪਤੀ ਵਿਆਹ ਹੋਰ ਕਰਵਾ ਲੈਂਦਾ ਸੀ। GuruAmardas ਸਾਹਿਬ ਨੇ ਕਿਹਾ, ਨਹੀਂ ਭਾਈ, ਵਿਧਵਾ ਵਿਆਹ ਦੀ ਆਰੰਭਤਾ ਵੀ GuruAmardas ਸਾਹਿਬ ਪਾਤਸ਼ਾਹ ਨੇ ਕਰਵਾਈ।